ਗੱਲ ਪਹਿਲਗਾਮ ਹਮਲੇ ਦੀ ਕਰਦੇ ਆ। ਹਮਲੇ ਤੋਂ ਬਾਅਦ ਭਾਰਤ ਦੇ ਵੱਲੋਂ ਤਮਾਮ ਸਖਤ ਫੈਸਲੇ ਲਏ ਗਏ ਤੇ ਉਹਨਾਂ ਦੇ ਵਿੱਚੋਂ ਪਹਿਲਾ ਸਖਤ ਫੈਸਲਾ ਅੱਜ ਤੋਂ ਲਾਗੂ ਹੋਣ ਜਾ ਰਿਹਾ ਹੈ। ਪਾਕਿਸਤਾਨੀ ਨਾਗਰਿਕਾਂ ਦੇ ਲਈ ਭਾਰਤ ਦੇ ਵਿੱਚ ਅੱਜ ਆਖਰੀ ਦਿਨ ਹੈ। ਅੱਜ ਤੋਂ ਬਾਅਦ ਤੇਰਾਂ ਤਰ੍ਹਾਂ ਦੇ ਜਾਰੀ ਵੀਜ਼ੇ ਰੱਦ ਮੰਨੇ ਜਾਣਗੇ। ਪਹਿਲਗਾਮ ਹਮਲੇ ਤੋਂ ਬਾਅਦ ਕੇਂਦਰ ਸਰਕਾਰ ਨੇ ਪੰਜ ਫੈਸਲੇ ਲਏ ਸਨ। ਵੀਜ਼ਾ ਰੱਦ ਕਰਨ ਦਾ ਫੈਸਲਾ ਸਭ ਤੋਂ ਅਹਿਮ ਸੀ। ਪਾਕਿਸਤਾਨੀ ਨਾਗਰਿਕਾਂ ਨੂੰ ਭਾਰਤ ਛੱਡਣ ਦੇ ਲਈ ਸਤਾਈ ਅਪ੍ਰੈਲ ਦੀ ਡੈਡਲਾਈਨ ਦਿੱਤੀ ਗਈ ਸੀ। ਮੈਡੀਕਲ ਵੀਜ਼ਾ ਤੇ ਭਾਰਤ ਆਏ ਪਾਕਿਸਤਾਨੀਆਂ ਨੂੰ ਉਨੱਤੀ ਅਪ੍ਰੈਲ ਨੂੰ ਵਾਪਸ ਜਾਣਾ ਹੋਏਗਾ। ਐਲ ਟੀ ਵੀ ਯਾਨੀ ਕਿ ਲੌਂਗ ਟਰਮ ਵੀਜ਼ਾ ਟੀ ਵੀ ਜਾਰੀ ਰਹੇਗਾ। ਅੱਜ ਤੋਂ ਪਾਕਿਸਤਾਨ ਦੇ ਕਿਸੇ ਵੀ ਨਾਗਰਿਕ ਨੂੰ ਵੀਜ਼ਾ ਜਾਰੀ ਨਹੀਂ ਹੋਏਗਾ। ਸੋ ਇਹ ਵੱਡੇ ਫੈਸਲੇ ਜੋ ਭਾਰਤ ਸਰਕਾਰ ਦੇ ਵੱਲੋਂ ਹਮਲੇ ਤੋਂ ਬਾਅਦ ਲਏ ਗਏ, ਉਹਨਾਂ ਦੇ ਵਿੱਚ ਇੱਕ ਬੇਹੱਦ ਅਹਿਮ ਫੈਸਲਾ ਵੀਜ਼ਿਆਂ ਸੰਬੰਧੀ, ਤੇ ਅੱਜ ਤੋਂ ਬਾਅਦ ਕਿਸੇ ਵੀ ਪਾਕਿਸਤਾਨੀ ਨਾਗਰਿਕ ਨੂੰ ਕਿਸੇ ਤਰ੍ਹਾਂ ਦਾ ਕੋਈ ਵੀਜ਼ਾ ਜਾਰੀ ਨਹੀਂ ਕੀਤਾ ਜਾਏਗਾ। ਤੇ ਭਾਰਤ ਦੇ ਵਿੱਚ ਜੋ ਪਾਕਿਸਤਾਨੀ ਨਾਗਰਿਕ ਵਸਦੇ ਨੇ, ਉਹਨਾਂ ਦੇ ਵੱਲੋਂ ਅੱਜ ਮੁਲਕ ਛੱਡਣ ਦਾ ਆਖਰੀ ਦਿਨ ਹੈ। ਤੇ ਪਾਕਿਸਤਾਨੀ ਨਾਗਰਿਕਾਂ ਦਾ ਵੀਜ਼ਾ ਕਦੋਂ ਕਦੋਂ ਰੱਦ ਹੋਇਆ? ਸਤਾਈ ਅਪ੍ਰੈਲ ਸਾਲ ਦੋ ਹਜ਼ਾਰ ਪੱਚੀ ਵਿਦਿਆਰਥੀ, ਵਿਜ਼ਿਟਰ, ਧਾਰਮਿਕ ਯਾਤਰਾ, ਗਰੁੱਪ ਟੂਰਿਸਟ, ਫਿਲਮ ਨਿਰਮਾਤਾ, ਪੱਤਰਕਾਰ, ਵੀਜ਼ਾ ਔਨ ਅਰਾਈਵਲ, ਪਰਬਤਾਰੋਹੀ, ਕਾਨਫਰੰਸ ਲਈ ਪਹੁੰਚੇ ਪਾਕਿਸਤਾਨੀ ਨਾਗਰਿਕਾਂ ਦਾ ਵੀਜ਼ਾ ਰੱਦ ਹੋ ਚੁੱਕਾ ਹੈ। ਤਾਂ ਉਧਰ ਮੈਡੀਕਲ ਵੀਜ਼ਾ ਤੇ ਭਾਰਤ ਆਉਣ ਵਾਲੇ ਪਾਕਿਸਤਾਨੀ ਨਾਗਰਿਕਾਂ ਨੂੰ ਉਨੱਤੀ ਅਪ੍ਰੈਲ ਤੱਕ ਭਾਰਤ ਛੱਡਣਾ ਹੋਏਗਾ, ਖਾਸ ਤੌਰ ਤੇ ਜਿਹੜੇ ਮੈਡੀਕਲ ਵੀਜ਼ਾ ਤੇ ਆਏ ਨੇ। ਸੋ ਇਹਨਾਂ ਸਾਰਿਆਂ ਦੇ ਜੋ ਵੀਜ਼ਾ ਨੇ ਅੱਜ ਤੋਂ ਰੱਦ ਮੰਨੇ ਜਾਣਗੇ। ਇਹਨਾਂ ਦੇ ਵਿੱਚ ਵਿਦਿਆਰਥੀ ਨੇ, ਵਿਜ਼ਿਟਰ ਨੇ, ਮੈਡੀਕਲ ਤੇ ਆਏ ਲੋਕ ਨੇ, ਟੂਰਿਸਟ ਨੇ, ਪਰਬਤਾਰੋਹੀ ਨੇ, ਕਾਨਫਰੰਸ 'ਚ ਆਏ ਹੋਏ ਲੋਕ ਨੇ। ਤੇ ਜਿਹੜੇ ਲੋਕ ਮੈਡੀਕਲ ਵੀਜ਼ਾ ਤੇ ਭਾਰਤ ਆਏ ਨੇ, ਉਹਨਾਂ ਦੇ ਲਈ ਉਨੱਤੀ ਅਪ੍ਰੈਲ ਆਖਰੀ ਤਰੀਕ ਹੈ ਤੇ ਉਨੱਤੀ ਅਪ੍ਰੈਲ ਤੱਕ ਉਹਨਾਂ ਨੂੰ ਭਾਰਤ ਛੱਡਣ ਦੇ ਹੁਕਮ ਜਾਰੀ ਹੋਏ ਨੇ। ਤੇ ਅੱਜ ਭਾਰਤ ਵਿੱਚ ਵਸਦੇ ਪਾਕਿਸਤਾਨੀ ਨਾਗਰਿਕਾਂ ਲਈ ਮੁਲਕ ਛੱਡਣ ਦਾ ਆਖਰੀ ਦਿਨ ਹੈ। ਭਾਵੁਕਤਾ ਦੀਆਂ ਤਸਵੀਰਾਂ ਵੀ ਨੇ, ਤਮਾਮ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਵੀ ਨੇ, ਕਿਉਂਕਿ ਸੌਖਾ ਨਹੀਂ ਹੈ ਕੋਈ ਇੰਨੇ ਲੰਮੇ ਸਮੇਂ ਤੋਂ ਇੱਕ ਮੁਲਕ ਦੇ ਵਿੱਚ ਰਹਿੰਦਾ ਹੋਵੇ ਤੇ ਉਹ ਛੱਡ ਕੇ ਅੱਜ ਉਸ ਨੂੰ ਜਾਣਾ ਪਵੇ। ਸਾਡੇ ਸਹਿਯੋਗੀ ਮਨਿੰਦਰ ਮੋਂਗਾ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਦੇ ਆ। ਤੇ ਮਨਿੰਦਰ, ਅੱਜ ਆਖਰੀ ਦਿਨ ਭਾਰਤ 'ਚ ਵਸਦੇ ਪਾਕਿਸਤਾਨੀਆਂ ਦੇ ਲਈ ਭਾਵੁਕਤਾ ਦਾ ਛਣ ਵੀ ਹੈ ਤੇ ਤਮਾਮ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਵੀ ਨੇ।
ਬਿਲਕੁਲ, ਦੇਖੋ, ਬਾਈ ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਦੁਖਦਾਈ ਘਟਨਾ ਵਾਪਰੀ, ਜਿੱਥੋਂ ਵੱਡਾ ਅੱਤਵਾਦੀ ਹਮਲਾ ਕੀਤਾ ਗਿਆ, ਅਨੇਕਾਂ ਦੋਸ਼ੀਆਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤਾਂ ਉਸ ਦੇ ਵਿਰੋਧ 'ਚ ਮੂੰਹ ਤੋੜ ਜਵਾਬ ਦਿੰਦਿਆਂ ਭਾਰਤ ਸਰਕਾਰ ਵੱਲੋਂ ਸਾਰੇ ਪਾਕਿਸਤਾਨੀ ਨਾਗਰਿਕਾਂ ਦੇ ਹਰ ਤਰ੍ਹਾਂ ਦੇ ਵੀਜ਼ੇ ਜਿਹੜੇ ਆ ਰੱਦ ਕਰਨ ਦਾ ਫੈਸਲਾ ਕੀਤਾ ਗਿਆ ਸੀ ਔਰ ਉਹਨਾਂ ਨੂੰ ਇੱਕ ਸਮਾਂ ਹੱਦ ਦਿੱਤੀ ਗਈ ਸੀ ਦੇਸ਼ ਛੱਡਣ ਵਾਸਤੇ, ਕਿਉਂਕਿ ਸਿਰਫ ਸੈਲਾਨੀ ਜਾਂ ਧਾਰਮਿਕ ਜਾਂ ਕਿਸੇ ਹੋਰ ਮਕਸਦ ਵਾਸਤੇ ਜਾਂ ਮੈਡੀਕਲ ਵਾਸਤੇ ਆਉਣ ਵਾਲੇ ਹੀ ਟੂਰਿਸਟ ਨਹੀਂ, ਬਲਕਿ ਅਜਿਹੇ ਵੀ ਹਨ ਜੋ ਪਾਕਿਸਤਾਨੀ ਲੜਕੀਆਂ ਦੇ ਵਿਆਹ ਪਿਛਲੇ ਅਨੇਕਾਂ ਵਰ੍ਹਿਆਂ ਦੇ ਵਿੱਚ ਹਿੰਦੁਸਤਾਨ 'ਚ ਰਹਿੰਦੇ ਮੁਸਲਮਾਨਾਂ ਦੇ ਨਾਲ ਹੋਏ ਸਨ ਔਰ ਉਸ ਤੋਂ ਬਾਅਦ ਉਹਨਾਂ ਵੱਲੋਂ ਭਾਰਤ ਦੀ ਨਾਗਰਿਕਤਾ ਹਾਸਲ ਕਰਨ ਦੇ ਲਈ ਵੀ ਜਿਹੜੀ ਹੈ ਅਪਲਾਈ ਕੀਤਾ ਗਿਆ ਸੀ, ਪਰ ਇਸ ਦੌਰਾਨ ਉਹਨਾਂ ਦੀ ਨਾਗਰਿਕਤਾ ਸੰਬੰਧੀ ਕੋਈ ਫੈਸਲਾ ਨਹੀਂ ਹੋਇਆ।
ਹੂੰ ਹੂੰ
ਤਾਂ ਉਹਨਾਂ ਤੇ ਵੀ ਇਹ ਫੈਸਲਾ ਲਾਗੂ ਹੋਇਆ ਔਰ ਉਹ ਚਾਹੇ ਉਹ ਦਸ ਸਾਲ ਤੋਂ ਇੱਥੇ ਰਹਿ ਰਹੇ ਜਾਂ ਪੰਦਰਾਂ ਸਾਲ ਤੋਂ ਇੱਥੇ ਰਹਿ ਰਹੇ ਹੈ, ਉਹਨਾਂ ਨੂੰ ਵੀ ਹੁਣ ਜਿਹੜਾ ਹੈ ਉਹ ਪਾਕਿਸਤਾਨ ਜਾਣਾ ਪੈ ਰਿਹਾ।
ਹੂੰ
ਤੋਂ ਇਹ ਪਿਛਲੀਆਂ ਭਾਵੁਕਤਾ ਭਰੀ ਤਸਵੀਰਾਂ ਪਿਛਲੇ ਤਿੰਨ ਦਿਨ ਤੋਂ ਲਗਾਤਾਰ ਅਸੀਂ ਅਟਾਰੀ ਸਰਹੱਦ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੁਝ ਲੋਕਾਂ ਨੂੰ ਮੁਸ਼ਕਲਾਂ ਵੀ ਆ ਰਹੀਆਂ, ਕਿਉਂਕਿ ਅਜਿਹੇ ਵੀ ਅਸੀਂ ਔਰਤਾਂ ਟੀਵੀ ਤੇ ਆਪਣੇ ਦਰਸ਼ਕਾਂ ਨਾਲ ਸਾਂਝੀ ਕੀਤੀ ਉਹਨਾਂ ਦੀਆਂ ਉਹਨਾਂ ਦਾ ਦੁੱਖ ਭਰੇ ਦਾਸਤਾਨ ਕਿ ਕਿਸ ਤਰ੍ਹਾਂ ਦੇ ਨਾਲ ਉਹ ਭਾਰਤੀ ਹੋਣ ਦੇ ਬਾਵਜੂਦ ਪਾਕਿਸਤਾਨ ਵਿਆਹੀਆਂ ਨੇ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਉੱਥੇ ਰਹਿ ਰਹੀਆਂ ਨੇ, ਉਹਨਾਂ ਦੇ ਬੱਚਿਆਂ ਦਾ ਜਨਮ ਉੱਥੇ ਹੋਇਆ, ਉਹ ਪਾਕਿਸਤਾਨ ਦੇ ਨਾਗਰਿਕ ਵੀ ਬਣ ਚੁੱਕੇ, ਪਰ ਉਹਨਾਂ ਨੂੰ ਹਜੇ ਤੱਕ ਪਾਕਿਸਤਾਨ ਦੀ ਨਾਗਰਿਕਤਾ ਨਹੀਂ ਮਿਲੀ।
ਹੂੰ ਹੂੰ ਹੂੰ
ਪਰ ਉਹ, ਮਾਫ ਕਰਨਾ, ਉਹ ਪਿਛਲੇ ਮਹੀਨੇ ਡੇਢ ਮਹੀਨੇ ਪਹਿਲਾਂ ਗਈਆਂ ਸਨ, ਹੁਣ ਉਹਨਾਂ ਨੂੰ ਵਾਪਸ ਨਹੀਂ ਜਾਣ ਦਿੱਤਾ ਗਿਆ ਕਿਉਂਕਿ ਉਹਨਾਂ ਕੋਲੇ ਭਾਰਤੀ ਪਾਸਪੋਰਟ ਹੈ। ਤੋਂ ਕਿਉਂਕਿ ਭਾਰਤ ਦੀ ਜੋ ਭਾਰਤੀ ਪਾਕਿਸਤਾਨ ਗਏ ਸਨ ਉਹਨਾਂ ਨੂੰ ਵੀ ਵਾਪਸ ਆਉਣ ਦਾ ਆਦੇਸ਼ ਦਿੱਤਾ ਗਿਆ। ਤਾਂ ਇਸ ਇਸ ਨਿਯਮ ਦੇ ਚੱਲਦੇ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ, ਚਾਹੇ ਉਹ ਭਾਰਤੀ ਕੁੜੀਆਂ ਨੇ ਜਿਹੜੀਆਂ ਪਾਕਿਸਤਾਨ 'ਚ ਵਿਆਹੀਆਂ ਨੇ, ਉਹਨਾਂ ਨੂੰ ਨੂਰੀ ਵੀਜ਼ਾ ਦਿੱਤਾ ਜਾਂਦਾ, ਹੁਣ ਉਹ ਵੀ ਵਾਪਸ ਨਹੀਂ ਆ ਸਕਦੀਆਂ ਕਿਉਂਕਿ ਉਹਨਾਂ ਦੀ ਜਿਹੜੇ ਪਾਸਪੋਰਟ ਹੈ ਉਹ ਭਾਰਤੀ ਨੇ, ਜਾਂ ਫਿਰ ਪਾਕਿਸਤਾਨੀ ਕੁੜੀ ਜਿਹੜੀਆਂ ਭਾਰਤ 'ਚ ਵਿਆਹੀਆਂ ਨੇ, ਮਾਫ ਕਰਨਾ, ਉਹਨਾਂ ਨੂੰ ਨੂਰੀ ਵੀਜ਼ਾ ਦਿੱਤਾ ਜਾਂਦਾ, ਪਰ ਹੁਣ ਉਹ ਇੰਡੀਆ ਨਹੀਂ ਆ ਸਕਣਗੀਆਂ।
ਹੂੰ
ਜੇ ਉਹ ਉੱਥੇ ਰਹਿ ਰਹੀਆਂ ਤਾਂ ਉਹਨਾਂ ਨੂੰ ਉੱਥੇ ਹੀ ਰਹਿਣਾ ਪਊਗਾ, ਉਹ ਕਿਉਂਕਿ ਉਹਨਾਂ ਕੋਲ ਪਾਸਪੋਰਟ ਪਾਕਿਸਤਾਨੀ ਹੈ। ਪਰ ਹੁਣ ਅੱਜ ਦਾ ਅਖੀਰਲਾ ਦਿਨ ਹੈ ਸਤਾਈ ਅਪ੍ਰੈਲ, ਤੋਂ ਅੱਜ ਲੱਗਦਾ ਕਿ ਵੱਡੀ ਗਿਣਤੀ ਵਿੱਚ ਉਹ ਪਾਕਿਸਤਾਨੀ ਜੋ ਪਿਛਲੇ ਵੱਖ-ਵੱਖ ਸਮਿਆਂ ਦੇ ਦੌਰਾਨ ਵੱਖ-ਵੱਖ ਵੀਜ਼ਿਆਂ ਤੇ, ਕਿਉਂਕਿ ਇਲਾਜ ਕਰਾਉਣ ਦੇ ਲਈ ਵੀ, ਖਾਸ ਕਰਕੇ ਦਿਲ ਦੀ ਬਿਮਾਰੀਆਂ ਦਾ ਇਲਾਜ ਕਰਾਉਣ ਦੇ ਲਈ ਵੀ ਵੱਡੀ ਗਿਣਤੀ ਵਿੱਚ ਪਾਕਿਸਤਾਨੀ ਭਾਰਤ ਆਉਂਦੇ ਨੇ, ਉਹਨਾਂ ਦੇ ਲਈ, ਮਰੀਜ਼ਾਂ ਦੇ ਲਈ ਜਿਹੜਾ ਹੈ ਉਨੱਤੀ ਤਰੀਕ ਅਖੀਰਲਾ ਸਮਾਂ, ਪਰ ਬਾਕੀ ਸਾਰੇ ਵੀਜ਼ਿਆਂ ਦੇ ਲਈ ਅੱਜ ਆਖਰੀ ਸਮਾਂ।
ਬਿਲਕੁਲ। ਹੂੰ
ਤੋਂ ਜ਼ਾਹਰ ਦੀ ਗੱਲ ਹੈ ਕਿ ਅੱਜ ਅਟਾਰੀ ਸਰਹੱਦ ਤੇ ਇੱਕ ਵੱਡੀ ਭੀੜ ਦੇਖਣ ਨੂੰ ਮਿਲ ਸਕਦੀ ਹੈ ਉਹਨਾਂ ਪਾਕਿਸਤਾਨੀਆਂ ਦੀ ਜਿਹੜੇ ਅੱਜ ਇੰਡੀਆ ਛੱਡ ਕੇ ਵਾਪਸ ਆਪਣੇ ਵਤਨ ਪਰਤਣ ਜਾ ਰਹੇ ਨੇ। ਜੀ
ਬਿਲਕੁਲ। ਤੇ ਮਨਿੰਦਰ, ਅਸੀਂ ਪਿਛਲੇ ਕੁਝ ਦਿਨਾਂ ਤੋਂ ਰਿਐਕਸ਼ਨ ਸੁਣ ਰਹੇ ਨੇ, ਖਾਸ ਕਰਕੇ ਉਹ ਲੋਕ ਜਿਨ੍ਹਾਂ ਨੂੰ ਆਪਣਾ ਮੁਲਕ ਛੱਡਣਾ ਪੈ ਰਿਹਾ ਹੈ। ਉਹ ਲੋਕ ਕਹਿ ਰਹੇ ਨੇ ਕਿ ਠੀਕ ਹੈ, ਫੈਸਲਾ ਲਿਆ ਗਿਆ ਹੈ, ਪਰ ਇਸ ਦੇ ਵਿੱਚ ਸਾਡੀ ਗਲਤੀ ਨਹੀਂ ਹੈ, ਸਾਡੇ ਪਰਿਵਾਰ ਨੂੰ ਧਿਆਨ ਵਿੱਚ ਰੱਖਿਆ ਜਾਏ, ਰਿਆਇਤ ਦਿੱਤੀ ਜਾਏ, ਇਸ ਫੈਸਲੇ ਤੇ ਮੁੜ ਤੋਂ ਇੱਕ ਵਾਰ ਸੋਚਿਆ ਜਾਏ। ਕਿ ਇਸ ਪੱਖ ਤੋਂ ਸਰਕਾਰਾਂ ਸੋਚ ਪਾ ਰਹੀਆਂ ਨੇ?
ਦੇਖੋ, ਅਸੀਂ ਉਹ ਭਾਵੁਕਤਾ ਭਰੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਿੱਥੇ ਇੱਕ ਔਰਤ ਆਪਣੇ ਚਾਰ ਬੱਚਿਆਂ ਨਾਲ ਪਹੁੰਚੀ ਹੈ ਜੋ ਪਿਛਲੇ ਵੀਹ ਵਰ੍ਹਿਆਂ ਤੋਂ ਪਾਕਿਸਤਾਨ 'ਚ ਵਿਆਹੀ ਹੈ, ਪਰ ਹੁਣ ਆਪਣੇ ਪੇਕੇ ਆਈ ਸੀਗੀ ਅੱਠ ਸਾਲ ਬਾਅਦ।
ਹੂੰ
ਪਰ ਬੱਚੇ ਕਿਉਂਕਿ ਜਿਨ੍ਹਾਂ ਦਾ ਜਨਮ ਹੀ ਪਾਕਿਸਤਾਨ 'ਚ ਹੋਇਆ, ਉਹ ਪਾਕਿਸਤਾਨੀ ਨਾਗਰਿਕਤਾ ਹਾਸਲ ਕਰ ਚੁੱਕੇ ਨੇ, ਉਹ ਪਾਸਪੋਰਟ ਪਾਕਿਸਤਾਨੀ ਪਾਸਪੋਰਟ ਧਾਰਕ ਨੇ, ਪਰ ਉਹ ਔਰਤ ਜਿਹੜੀ ਹੈ ਉਸ ਦਾ ਪਾਸਪੋਰਟ ਇੰਡੀਅਨ ਹੈ, ਕਿਉਂਕਿ ਉਸਨੇ ਪਾਕਿਸਤਾਨ ਦੀ ਨਾਗਰਿਕਤਾ ਲਈ ਅਪਲਾਈ ਤਾਂ ਕੀਤਾ ਹੈ, ਉਸ ਕੋਲ ਡਾਕੂਮੈਂਟਸ ਵੀ ਸਨ, ਪਰ ਕਿਉਂਕਿ ਪਾਸਪੋਰਟ ਇੰਡੀਅਨ ਹੈ ਹਲੇ ਤੱਕ ਉਸ ਨੂੰ ਇੰਡੀਅਨ ਹੀ ਮੰਨਿਆ ਗਿਆ ਔਰ ਉਸ ਨੂੰ ਵਾਪਸ ਨਹੀਂ ਜਾਣ ਦਿੱਤਾ ਗਿਆ।
ਹੂੰ ਹੂੰ
ਅਜਿਹੀ ਹਾਲਤ 'ਚ ਬੇਹੱਦ ਭਾਵੁਕਤਾ ਭਰਾ ਮਾਹੌਲ ਦੇਖਣ ਨੂੰ ਮਿਲਿਆ ਔਰ ਅਜਿਹੀਆਂ ਸੱਤ ਅੱਠ ਔਰਤਾਂ ਅਸੀਂ ਦੇਖੀਆਂ ਬੀਤੇ ਦੋ ਦਿਨਾਂ 'ਚ ਜਿਨ੍ਹਾਂ ਦੇ ਬੱਚਿਆਂ ਦਾ ਜਨਮ ਪਾਕਿਸਤਾਨ 'ਚ ਹੋਇਆ, ਪਰ ਹੁਣ ਉਹ ਵਾਪਸ ਨਹੀਂ ਜਾ ਸਕੀਆਂ, ਸਿਰਫ ਉਹਨਾਂ ਦੇ ਬੱਚੇ ਜਾ ਸਕੇ ਹੈ।
ਹੂੰ ਹੂੰ
ਅਜਿਹੇ ਹੀ ਦੂਜੇ ਪਾਸੇ ਵੀ ਹੈ ਉਹ ਪਾਕਿਸਤਾਨੀ ਕੁੜੀਆਂ ਜਿਹੜੀਆਂ ਵਿਆਹੀਆਂ ਇੰਡੀਆ 'ਚ ਗਈਆਂ ਨੇ, ਉਹਨਾਂ ਨੂੰ ਨੂਰੀ ਵੀਜ਼ਾ ਦਿੱਤਾ ਜਾਂਦਾ ਹੈ, ਪਰ ਹੁਣ ਜੇਕਰ ਉਹ ਪਾਕਿਸਤਾਨ ਆਪਣੇ ਪੇਕੇ ਗਈਆਂ ਸਨ, ਕਿਉਂਕਿ ਉਹ ਪਾਕਿਸਤਾਨੀ ਪਾਸਪੋਰਟ ਧਾਰਕ ਨੇ, ਤਾਂ ਹੁਣ ਉਹ ਵੀ ਵਾਪਸ ਇੰਡੀਆ ਨਹੀਂ ਆ ਸਕਦੀਆਂ।
ਹੂੰ ਬਿਲਕੁਲ ਠੀਕ ਹੂੰ
ਤਾਂ ਇਹ ਕਾਫੀ ਮੁਸ਼ਕਲ ਹੈ। ਇਸ ਇਸ ਮਸਲੇ ਬਾਰੇ ਵੀ ਸ਼ਾਇਦ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ।
ਬਿਲਕੁਲ ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਅੱਜ ਜੋ ਕੁਝ ਤਸਵੀਰ ਅਟਾਰੀ ਵਾਹਗਾ ਤੇ ਨਜ਼ਰ ਆਏਗੀ, ਉਸ ਬਾਰੇ ਅਸੀਂ ਤੁਹਾਂ ਦਰਸ਼ਕਾਂ ਨੂੰ ਜ਼ਰੂਰ ਦਿਖਾਵਾਂਗੇ। ਸੋ ਅੱਜ ਆਖਰੀ ਦਿਨ ਹੈ ਜੋ ਭਾਰਤ ਦੇ ਵਿੱਚ ਪਾਕਿਸਤਾਨੀ ਵਸਦੇ ਨੇ ਉਹਨਾਂ ਲਈ ਮੁਲਕ ਛੱਡਣ ਦਾ।